ਆ ਗਿਆ, ਓਏ ਆ ਗਿਆ।
ਦੀ ਰੇਡ ਤੇ ਲੱਗਾ ਸੀਗਾ, ਜੱਫਾ ਲੱਗ ਗਿਆ, ਪਰ ਇਧਰਲੇ ਪਾਸੇ ਮੈਂ ਵੇਖਦਾ ਵੀ ਖੇਡ ਦੇ ਮੈਦਾਨ ਵਿੱਚ ਖਿੱਚੀ ਹੋਈ ਲਕੀਰ ਤੇ ਅੱਜ ਪਤਾ ਲੱਗੂ ਕਿਹਦਾ
ਆਹ ਤਕੜਾ ਸ਼ਰੀਰ ਇਹ ਲਵਲੀ ਹੈ ਮਹਿਮਦ ਵਾਲੀਆ ਸਿਰਾ ਕਰਵਾ ਗਿਆ। ਅਮਰੀਕ ਸਿੰਘ ਜੀ, ਅਮਰਜੀਤ ਸਿੰਘ ਜੀ ਸਾਬਾ ਜੂਕੇ, ਜਿਨ੍ਹਾਂ ਭਰਾਵਾਂ ਵੱਲੋਂ ਇਕਤਾਲੀ ਹਜ਼ਾਰ
ਪਾਸੇ ਮੈਂ ਵੇਖਦਾ ਵੀ ਖੇਡ ਮੈਦਾਨ ਦੇ ਵਿੱਚ ਜੋਤਾ ਮਹਿਮਦ ਵਾਲੀ ਹੈ ਤੇ ਵਿੱਕੀ ਦਾ ਕਹਿੰਦੇ ਦੇ ਦੇਣਾ।
ਨਹੀਂ ਜੋਤੇ ਦੀ ਕਬੱਡੀ ਪੈਂਦੀ, ਬੈਸਟਾਂ ਨੂੰ ਘੋੜੇ ਦਿੱਤੇ ਜਾਣੇ ਆ। ਆਹ ਦੁਨੀਆ ਦੇ ਮੰਨੇ ਪ੍ਰਮੰਨੇ ਖਿਡਾਰੀ, ਆਹ ਰੁਸਤਮ ਖਿਡਾਰੀਆਂ ਦੀਆਂ ਕਬੱਡੀਆਂ ਪੈਂਦੀਆਂ ਨੇ। ਪਰ ਇਧਰਲੇ ਪਾਸੇ ਮਹਿਮਦ ਵਾਲੀਆ ਜੋਤਾ ਦੁਨੀਆ ਦਾ ਮਹਾਨ ਧਾਵੀ ਆਹ ਵਧੀਆ ਕਬੱਡੀ ਪਾਉਣ ਦੇ ਲਈ ਅਮਰਤ ਦੁੱਗਾ ਵਾਲਾ ਵੱਡੀ ਕੋਸ਼ਿਸ਼ ਕਰਦਾ ਹੋਇਆ ਕਿ ਥੱਕ ਸਾਡੇ ਭਰਾ ਵੱਲੋਂ ਰੋਸ਼ਨ ਚੇਚੀ ਜੀ ਹੁਣਾਂ ਵੱਲੋਂ ਅੱਜ ਕਹਿੰਦੇ ਘੋੜੇ ਦਿੱਤੇ ਜਾਣੇ ਆ। ਮਨੀ ਜਮਸ਼ੇਰ ਵੱਲੋਂ ਕਹਿੰਦੇ ਕੈਂਠੇ, ਪਰ ਇਧਰਲੇ ਪਾਸੇ ਅਮਰਤ ਦੁੱਗਾ ਵਾਲਾ ਆਹ ਸਿਰਾ ਕਰਾਂਦਾ ਤੇ ਪੁਆਇੰਟ ਜੋਤੇ ਮਹਿਮਦ ਵਾਲੀਏ ਦੀ ਦੂਸਰੀ ਕਬੱਡੀ।
ਸਾਢੇ ਚੌਵੀ ਨੰਬਰ ਰਹੇ ਹੈ ਫਗਵਾੜਾ ਟਾਈਗਰ ਦੀ ਟੀਮ ਦੇ ਮੇਰੇ ਵੀਰੋ, ਤੇ ਬੱਤੀ ਨੰਬਰ ਲੈ ਕੇ ਸਰਹਾਲਾ ਰਣੂਆ ਦੀ ਟੀਮ ਜਿਹੜੀ ਉਹ ਜੇਤੂ ਰਹੀ ਹੈ। ਤੇ ਅੱਜ ਦੇ ਕੈਂਠੇ ਕੌਣ ਲੈ ਗਿਆ ਤੇ ਅੱਜ ਦੇ ਘੋੜੇ ਕੌਣ ਲੈ ਗਿਆ? ਲੈ ਵੀ ਸੁੱਖੀ, ਇਹ ਵੀ ਆਪਾਂ ਸਾਰੇ ਮੈਚਾਂ ਦੇ ਵਿੱਚੋਂ ਜਿਹੜੇ ਵੱਧ ਨੰਬਰ ਰੇਡਰ ਨੇ ਲਏ ਆ, ਵੱਧ ਨੰਬਰ ਜਾਫੀ ਨੇ ਲਏ ਆ, ਇਹ ਕੈਂਠੇ ਜਿਹੜੇ ਹੈ ਉਹ ਖਿਡਾਰੀਆਂ ਨੂੰ ਦਿੱਤੇ ਜਾਣੇ ਹੈ। ਮਹਿਮਦ ਵਾਲੀਏ ਜੋਤੇ ਨੇ ਚਾਲੀ ਕਬੱਡੀਆਂ ਪਾ ਕੇ ਪੈਂਤੀ ਨੰਬਰ ਲਏ ਆ ਮੇਰੇ ਵੀਰੋ। ਠੀਕ ਹੈ, ਕੈਂਠੇ ਦਾ ਜੇਤੂ ਲਵਲੀ ਮਹਿਮਦ ਵਾਲੀ ਹੈ ਮੇਰੇ ਵੀਰੋ। ਜੋਤਾ ਤੇ ਲਵਲੀ ਇਹ ਕੈਂਠੇ ਦੇ ਜੇਤੂ ਹੈ। ਹੁਣ ਗੱਲ ਨੁਕਰੇ ਘੋੜਿਆਂ ਦੀ, ਦੁੱਲੇ ਨੇ ਪਾਈਆਂ ਸੋਲਾਂ ਰੇਡਾਂ ਤੇ ਬਾਰਾਂ ਨੰਬਰ ਲਏ ਆ ਮੇਰੇ ਵੀਰੋ। ਜੋਤੇ ਮਹਿਮਦ ਵਾਲੀਏ ਨੇ ਸੋਲਾਂ ਕੌਡੀਆਂ ਪਾ ਕੇ ਪੰਦਰਾਂ ਨੰਬਰ ਲਏ ਆ ਤੇ ਜੋਤਾ ਹੀ ਘੋੜਾ ਵੀ ਲੈ ਗਿਆ, ਜੋਤਾ ਘੋੜਾ ਲੈ ਗਿਆ। ਗੁਰਦੀਪ ਮਾਧੋਪੁਰੀਏ ਦੇ ਛੇ ਟੱਚ ਤਿੰਨ ਜੱਫੇ, ਲਵਲੀ ਮਹਿਮਦਵਾਲੀਏ ਦੇ ਬਾਰਾਂ ਟੱਚ ਤੇ ਚਾਰ ਜੱਫੇ, ਤੇ ਲਵਲੀ ਲੈ ਗਿਆ ਫਿਰ ਘੋੜਾ ਵੀ। ਕੈਂਠੇ ਵੀ ਕਹਿੰਦੇ ਜੋਤੇ ਤੇ ਲਵਲੀ ਹੁਣੀ ਜਿੱਤੇ ਐ ਤੇ ਘੋੜੇ ਵੀ ਜੋਤੇ ਤੇ ਲਵਲੀ ਨੇ ਜਿੱਤੇ ਐ। ਅੱਜ ਕੈਂਠੇ ਪਾਏ ਜਾ ਰਹੇ ਐ, ਇਹ ਬੈਸਟ ਨੇ ਮੇਰੇ ਵੀਰੋ। ਹਾਂ, ਨਾਲ ਹੋ ਜੀ ਨਾਲ ਜਿਹਨਾਂ ਵੱਲੋਂ ਕੈਂਠੇ ਵੀ ਪਾਏ ਜਾ ਰਹੇ ਐ। ਲਓ ਜੋਤਾ ਮਹਿਮਦਵਾਲੀਆ ਤੇ ਲਵਲੀ ਮਹਿਮਦਵਾਲ ਕੈਂਠਿਆਂ ਦੇ ਜੇਤੂ ਬਣੇ ਆ। ਬੋਲੇ ਸੋ ਨਿਹਾਲ। ਅੱਜ ਘੋੜੇ ਵੀ ਮਹਿਮਦਵਾਲੀਆ ਮੁੰਡਿਆਂ ਨੇ ਜਿੱਤ ਲਏ ਚਾਚੋਵਾਲ ਦੇ ਵਿੱਚ ਮੇਰੇ ਵੀਰੋ, ਸਿਰਾ ਕਰਵਾਤਾ ਮਹਿਮਦਵਾਲੀਆ ਨੇ। ਬੋਲੇ ਸੋ ਨਿਹਾਲ।